ਮੈਂ ਸਰਹੰਦ ਆਪਣਾ ਚੰਡੀਗੜ੍ਹ ਰੋਡ ਤੇ ਖੜਾ, ਇੱਕ ਪ੍ਰਵਾਸੀ ਆ ਰਿਹਾ, ਪ੍ਰਵਾਸੀ, ਰੋਕ, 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 ਪ੍ਰਵਾਸੀ ਆ ਰਿਹਾ। ਤੇ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀ, ਰੁਕਿਆ ਨਹੀਂ, ਅੱਗੇ ਘੇਰਦਾ ਨੂੰ। ਮੈਂ ਖੜਾ ਸਰਹੰਦ ਚੰਡੀਗੜ੍ਹ ਰੋਡ ਤੇ, ਬਲਾੜੀ ਅੱਡੇ ਦੇ ਨਜ਼ਦੀਕ। ਮੈਂ ਤੈਨੂੰ ਜਦੋਂ ਰੋਕਿਆ ਉੱਥੇ ਹੱਥ ਤਾਂ ਰੋਕਿਆ ਕਦੇ ਨਹੀਂ?
वो इधर ब्रेक नहीं लगी।
ਨਹੀਂ, ਬ੍ਰੇਕ ਕਿਉਂ ਨਹੀਂ ਲੱਗੀ? ਤਾਂ ਭਜਾ ਲਿਆ, ਤਾਂ ਮੈਨੂੰ ਦੇਖ ਕੇ ਭਜਾ ਲਿਆ, ਤਾਂ ਰੋਕਿਆ ਕਿਉਂ ਨਹੀਂ? ਇਹ ਕਿੰਨੀ ਉਮਰ ਹੈ ਤੇਰੀ? ਕਿੰਨੀ ਉਮਰ ਹੈ ਤੇਰੀ? ਕਿੰਨੀ ਉਮਰ ਹੈ ਤੇਰੀ? 16। ਇਹ ਤੈਨੂੰ ਜਗਾੜੂ ਰੇਹੜੀ ਇਹ ਚਲਾਉਣ ਦਾ ਅਧਿਕਾਰ ਕਿਹਨੇ ਦਿੱਤਾ? 16 ਸਾਲ ਦੀ ਉਮਰ ਹੈ, ਇਹ ਜਗਾੜੂ ਰੇਹੜੀ ਚਲਾਉਣ ਦਾ ਅਧਿਕਾਰ ਕਿਹਨੇ ਦਿੱਤਾ? ਕਿੱਥੋਂ ਆਇਆ ਤੂੰ? ਹੈਂ? ਆਹ ਬਡਾਲੀ ਤੋਂ। ਮੈਂ ਤੈਨੂੰ ਦੇਖਿਆ ਵੀ ਤੂੰ ਇਹ ਆਪਣੀ 100 ਦੀ ਸਪੀਡ ਤੇ ਆ ਰਿਹਾ, 80-90 ਦੀ ਸਪੀਡ ਤੇ ਆ ਰਿਹਾ। 16 ਸਾਲ ਦੀ ਤੇਰੀ ਉਮਰ ਹੈ। ਲਾਇਸੈਂਸ ਦਿਖਾ, ਲਾਇਸੈਂਸ ਕਿੱਥੇ ਤੇਰਾ? ਲਾਇਸੈਂਸ ਕਿੱਥੇ ਤੇਰਾ? ਲਾਇਸੈਂਸ ਕਿੱਥੇ ਹੈ? कहाँ का रहने वाला है? सरहिंद का। ਆਧਾਰ ਕਾਰਡ ਦਿਖਾ। ਲਾਇਸੈਂਸ ਤੇਰੇ ਕੋਲ ਹੈ ਨਹੀਂ, ਲਾਇਸੈਂਸ ਤੇਰੇ ਕੋਲ ਹੈ ਨਹੀਂ, ਆਧਾਰ ਕਾਰਡ ਤੂੰ ਨਾ ਦਿਖਾ ਰਿਹਾ। 16 ਸਾਲ ਦੀ ਉਮਰ ਹੈ, ਬਠਾਲੀ ਥਾਣੇ ਦੇ ਮੂਹਰੇ ਤੂੰ ਲੰਘ ਕੇ ਆਇਆ। ਤੈਨੂੰ ਪੁਲਿਸ ਵਾਲੇ ਨੇ ਨਹੀਂ ਘੇਰਿਆ ਕਦੇ? ਤੈਨੂੰ ਪੁਲਿਸ ਵਾਲੇ ਨੇ ਨਹੀਂ ਘੇਰਿਆ ਕਦੇ? ਕਦੇ ਘੇਰਿਆ ਨਹੀਂ?
ਹੈਂ?
ਪੁਲਿਸ ਵਾਲੇ ਨੇ ਨਹੀਂ ਘੇਰਿਆ ਕਦੇ?
ਨਹੀਂ।
ਕਦੇ ਪੁਲਿਸ ਵਾਲੇ ਨੇ ਰੋਕਿਆ ਨਹੀਂ? ਕਦੇ ਕਿਹਾ ਨਹੀਂ ਤੈਨੂੰ?
ਨਹੀਂ।
ਕਿੰਨਾ ਚਿਰ ਹੋ ਗਿਆ ਤੈਨੂੰ ਚਲਾਉਂਦੇ ਨੂੰ ਇਹ ਜਗਾੜੂ ਰੇਹੜੀ?
यही तो हुआ, ज्यादा दिन नहीं हुआ।
ਕਿੰਨੇ ਦੇਰ ਹੋਇਆ? ਕਿਤਨੀ ਦੇਰ ਹੋਈ ਹੈ? ਕਿਤਨੀ ਦੇਰ ਹੋ ਗਈ ਤੈਨੂੰ ਚਲਾਉਂਦੇ ਨੂੰ? ਕਿਤਨੀ ਦੇਰ ਹੋ ਗਈ?
इधर से तो ਆਂਦਾ ਜੀ।
ਹਾਂ, ਪੁਲਿਸ ਵਾਲੇ ਨੇ ਤੈਨੂੰ ਕਦੇ ਕਿਹਾ ਨਹੀਂਗਾ? 16 ਸਾਲ ਦੀ ਹੋ ਗਈ, 80-90 ਦੀ ਸਪੀਡ ਤੇ ਤੂੰ ਜਾ ਰਿਹਾ, ਕੋਈ ਹਾਦਸਾ ਵਾਪਰ ਗਿਆ, ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਇਹ ਜਿਹੜੀ ਜਗਾੜੂ ਰੇਹੜੀਆਂ ਨੇ, ਇਹ ਜਿਹੜੀ ਚੱਲ ਰਹੇ ਨੇ, ਮਤਲਬ ਇਹ ਪ੍ਰਵਾਸੀ ਹੈ, ਇਹ ਮਤਲਬ ਦੇਖਣ ਨੂੰ ਲੱਗਦਾ ਹੈ। ਪਰ ਇਹ ਜਿਹੜਾ ਭਜਾ ਲੈ ਗਿਆ, ਬਹੁਤ ਸਪੀਡ ਤੇ ਜਾ ਰਿਹਾ। ਹੁਣ ਵੀ ਦੇਖ ਲਓ ਕਿਵੇਂ ਸਪੀਡ ਤੇ ਲੰਘ ਗਿਆ। ਇਹਨਾਂ ਖਿਲਾਫ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਾਨੂੰਨੀ ਚਾਹੀਦੀ ਹੈ। ਉਹ ਲੰਘ ਗਿਆ, ਦੇਖੋ ਮਿੰਟਾਂ ਸਕਿੰਟਾਂ ਦੇ ਵਿੱਚ। ਇਹ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ।